ਜਦ ਦਾ ਟਰੈਕਟਰ ਘਰ ਲਿਆਂਦਾ ਜੀ ਇਹ, ਜਾਣੀ ਕਿ ਹਰਿਆਲੀਆਂ ਆ ਗਈਆਂ ਘਰ 'ਚ, ਜਾਣੀ ਕਿ ਜਦ
ਟਰੈਕਟਰ ਠੀਕ ਹੈ, ਐਨ ਵਧੀਆ।
ਠੀਕ ਹੈ।
ਦਾ ਘਰ ਟਰੈਕਟਰ ਲਿਆਂਦਾ ਆ, ਜਾਣੀ ਹਰਿਆਲੀਆਂ ਹਰਿਆਲੀਆਂ ਘਰ 'ਚ, ਕੋਈ ਵੀ ਇਦਾਂ ਵੀ ਕੋਈ ਗੱਲਬਾਤ ਨਹੀਂ।
ਹਾਂ, ਠੀਕ ਹੈ ਬਾਈ, ਠੀਕ ਹੈ।
ਵੀ ਪਹਿਲਾਂ ਮੇਰੇ ਕੋਲ ਆਪਣੇ ਟਰੈਕਟਰ ਪੰਜ ਸੀ ਜੀ, ਸਾਰੇ ਬਦਲ ਬਦਲ ਕੇ ਦੇਖ ਲਏ, ਤੇਲ ਪਾਣੀ ਖਰਚਾ ਬਹੁਤ ਘੱਟ ਹੈ ਜੀ।
ਹਾਂ ਹਾਂ, ਅੱਛਾ, ਪਹਿਲਾਂ ਕੋਈ ਚਲਾਇਆ ਸੀ ਹੋਰ ਸਰਵਿਸ ਕੇ ਨਹੀਂ?
ਹਾਂਜੀ। ਨਹੀਂ ਨਹੀਂ, ਪਹਿਲੀ ਦਫਾ ਹੀ ਲਿਆ ਜੀ।
ਕੱਢੀ ਹੋਵੇ।
ਘੰਟੇ ਦਾ ਅਸੀਂ ਮੰਨ
ਅੱਛਾ, ਆਪ ਹੀ
ਕੋਈ ਇਹਦੀ ਐਵਰੇਜ ਕੱਢੀ ਹੈ
ਲਓ ਸਾਢੇ ਕੁ ਤਿੰਨ ਜੀ,
ਕਿਹੜੇ ਇੰਪਲੀਮੈਂਟ ਤੇ?
ਜਿੱਦਾਂ ਮਤਲਬ ਫਾਲਿਆਂ ਤੇ ਟਰੈਲੀ ਤੋਂ ਜਾਣੀ ਕਿ ਪੂਰਾ ਤਿੰਨ ਚੱਕਦਾ ਜੀ।
ਇਹਦਾ ਫਾਲਿਆਂ ਤੇ ਤੇ ਤਵੀਆਂ ਤੇ ਤਵੀ
ਅੱਛਾ,
ਟਰਾਲੀ ਦਾ ਜਿੱਦਾਂ ਪਹਾੜੇ ਦਾ ਕੰਮ ਕਰਦੇ ਉਹਦੇ ਥੋੜ੍ਹਾ ਜ਼ਿਆਦਾ ਚੱਕ ਲੈਂਦਾ, ਉਹਦੇ 'ਚ ਕੋਈ ਐਵਰੇਜ ਨਹੀਂ ਆਉਂਦੀ।
ਹਾਂ,
ਹਾਂਜੀ
ਜਿੱਦਾਂ ਘੰਟੇ ਦੇ ਹਿਸਾਬ ਨਾਲ ਫਾਲਿਆਂ ਚੱਲੀਏ, ਹਾਂ,
ਉਹ ਤਾਂ ਰੋਡ ਦੀ ਐਵਰੇਜ ਹੀ ਕੱਢ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ
ਤਿੰਨ ਢਾਈ ਦੀ ਐਵਰੇਜ ਵਧੀਆ ਜੀ, ਆਪਣੇ ਹਿਸਾਬ ਨਾਲ ਬੰਦਾ ਚਲਾਉਣਾ।
ਹਾਂਜੀ।
ਅੱਛਾ ਬਾਈ,
ਹਾਂਜੀ, ਬਹੁਤ ਤੇਲ ਦਾ ਖਰਚਾ ਬਹੁਤ ਘੱਟ ਹੈ ਭਾਜੀ ਬਾਕੀ ਟਰੈਕਟਰ ਨਾਲ।
ਇਹ ਤਾਂ ਬਹੁਤ ਨਾਰਮਲ ਦੱਸ ਰਹੇ ਆ, ਇੰਨਾ ਤੁਸੀਂ ਜ਼ਿਆਦਾ ਘੱਟ ਨਹੀਂ ਕਹਿ ਰਹੇਗੇ।
ਹਾਂਜੀ ਹਾਂਜੀ, ਬਹੁਤ ਘੱਟ ਹੈ ਭਾਜੀ, ਹੁਣ ਤੁਹਾਡੇ ਸਾਹਮਣੇ ਹੈ, ਇੱਦਾਂ ਨਹੀਂ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਪਾ ਕੇ ਦੇਖ ਲਓ।
ਨਹੀਂ ਨਹੀਂ, ਇਹ ਸਾਢੇ ਤਿੰਨ ਸਾਢੇ ਤਿੰਨ ਲੀਟਰ ਪਾ ਕੇ ਦੇਖ ਲਓ, ਘੰਟੇ ਤੇ ਨੋਟ ਕਰ ਦੇਣਾ ਜੀ।
ਅੱਛਾ
ਆਹ ਖੇਤ ਹੈ ਤੁਹਾਡੇ ਸਾਹਮਣੇ ਵਾਹਣਾ, ਤੁਹਾਡੇ ਸਾਹਮਣੇ ਵੀਡੀਓ ਬਣਾਈ, ਤੁਸੀਂ ਦੇਖੋ।
ਹਾਂਜੀ ਹਾਂਜੀ,
ਮੈਂ ਕਿਹਾ ਮੈਂ
ਅੱਛਾ, ਤਿੰਨ ਸਾਢੇ ਤਿੰਨ ਲੀਟਰ।
ਸਾਢੇ ਤਿੰਨ ਲੀਟਰ ਪਾ ਦੇਣਾ ਜੀ ਘੰਟੇ ਦਾ।
ਹਾਂ ਭਾਜੀ ਐਨ ਬਿਲਕੁਲ।
ਕੀ ਹਾਲ ਨੇ ਸੱਜਣੋ? ਇਸ ਵਕਤ ਆਪਾਂ ਖੜੇ ਸੀ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਪਿੰਡ ਸਲੇਮਪੁਰਾ, ਬਾਈ ਨਿਰਮਲ ਸਿੰਘ ਉਹਨਾਂ ਕੋਲੇ। ਸੋਲਿਸ ਟਰੈਕਟਰ ਬਾਰੇ ਆ ਜਾਣਕਾਰੀ ਦੇਣੀ ਹੈ ਤੁਹਾਨੂੰ ਪੰਜਾਹ ਪੰਦਰਾਂ ਬਾਰੇ। ਬਾਈ ਉਹਨਾਂ ਨੇ ਕਾਫੀ ਟਾਈਮ ਦਾ ਟਰੈਕਟਰ ਖਰੀਦਿਆ ਹੋਇਆ ਵਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਕਿੰਨਾ ਟਾਈਮ ਹੋ ਗਿਆ ਟਰੈਕਟਰ ਖਰੀਦੇ ਨੂੰ?
ਇਹਨੂੰ ਭਾਜੀ ਉਹ ਤੇਰਾਂ ਮਹੀਨੇ ਹੋ ਗਏ ਜੀ।
ਤੇਰਾਂ ਮਹੀਨੇ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਬਾਈ ਜਦੋਂ ਟਰੈਕਟਰ ਖਰੀਦਿਆ ਸੀਗਾ ਵੀ ਕੀ ਸੋਚ ਕੇ ਖਰੀਦਿਆ, ਵੀ ਸੋਲਿਸ ਲੈ ਲਈਏ, ਵੀ ਸੋਲਿਸ ਦਾ ਨਾਮ ਜ਼ਿਆਦਾ ਚੱਲਦਾ ਜਾਂ ਕੀ ਚੱਕਰ ਸੀਗਾ ਜੀ?
ਹਾਂਜੀ ਹਾਂਜੀ। ਨਾਮ ਦੀ ਵੀ ਪਹਿਲਾਂ ਮੇਰੇ ਕੋਲ ਆਪਣੇ ਟਰੈਕਟਰ ਪੰਜ ਸੀ ਜੀ, ਸਾਰੇ ਬਦਲ ਬਦਲ ਕੇ ਦੇਖ ਲਏ, ਤੇਲ ਪਾਣੀ ਖਰਚਾ ਬਹੁਤ ਘੱਟ ਹੈ ਜੀ।
ਹਾਂ ਹਾਂ, ਅੱਛਾ, ਪਹਿਲਾਂ ਕੋਈ ਚਲਾਇਆ ਸੀ ਹੋਰ ਸਰਵਿਸ ਕੇ ਨਹੀਂ?
ਹਾਂਜੀ। ਨਹੀਂ ਨਹੀਂ, ਪਹਿਲੀ ਦਫਾ ਹੀ ਲਿਆ ਜੀ।
ਅੱਛਾ, ਆਪ ਹੀ ਸਿੱਧਾ ਲੈ ਲਿਆ ਵੀ ਚੈੱਕ ਕਰ ਲਈਏ ਇਹਨੂੰ ਵੀ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਕਿਹੜੇ ਕਿਹੜੇ ਕੰਮਾਂ ਤੇ ਚਲਾਉਣੇ ਆ ਬਾਈ ਆਪਾਂ ਇਹਨੂੰ?
ਕੰਮ ਆਪਾਂ ਕਰਾਹੀ ਦਾ ਕੰਮ ਜੀ।
ਠੀਕ ਆ।
ਹਾਂਜੀ, ਡੋਲੂ ਕਰਾ, ਰੈਂਪ
ਹਾਂ,
ਫਾਲੇ ਦਾ
ਵਾਸਤੇ, ਟਰੈਲੀ ਦਾ ਜੀ, ਪਹਾੜੇ ਵਾਸਤੇ ਹਰੇਕ ਕੰਮ ਕਰਦੇ ਜੀ।
ਅੱਛਾ
ਖੇਤੀਬਾੜੀ
ਤੇ ਜਦ ਆਪਾਂ ਲਿਆਂਦਾ ਜੀ ਇਹ, ਜਾਣੀ ਕਿ ਤੇਲ ਦੀ ਬਚਤ ਹੈ।
ਬਹੁਤ ਜ਼ਿਮੀਂਦਾਰ ਨੂੰ ਵਧੀਆ,
ਹਾਂਜੀ
ਅੱਛਾ, ਤੇਲ ਦਾ ਖਰਚਾ ਦੂਜੇ ਟਰੈਕਟਰਾਂ ਨਾਲੋਂ ਉਸ ਕੰਮ ਤੇ ਯਾਨੀ ਕਿ ਘਟਿਆ।
ਹਾਂਜੀ, ਬਹੁਤ ਨੋਰਮਲ। ਹਾਂਜੀ ਹਾਂਜੀ, ਉਹ ਤਾਂ ਬਹੁਤ ਤੇਲ ਖਾਂਦੇ ਆ ਵੱਧ।
ਠੀਕ ਆ। ਤੇਰਾਂ ਮਹੀਨੇ ਹੋ ਗਏ, ਫਿਰ ਉਹਦਾ ਚੱਲੀ ਜਾਂਦਾ ਲਗਾਤਾਰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਕੋਈ ਕਮੀ ਨਹੀਂ।
ਠੀਕ ਹੈ।
ਕੋਈ ਨਹੀਂ ਅੱਜ ਤੱਕ ਦੂਈ ਇਹਦੇ ਖਰਾਬੀ ਕੋਈ ਨਹੀਂ।
ਤੇ ਫਿਰ ਜਦੋਂ ਇਹ ਟਰੈਕਟਰ ਲੈ ਲਿਆ ਬਾਅਦ ਤੁਸੀਂ ਤਾਂ ਫਿਰ ਜਿਹੜੇ ਕਿਰਾਏ ਵਾਲਾ ਬੰਦਾ ਟਰੈਕਟਰ ਥੋੜੇ ਥੋੜੇ ਟਾਈਮ ਬਾਅਦ ਲੈਂਦਾ ਹੀ ਰਹਿੰਦਾ, ਫਿਰ ਹੋਰ ਨਹੀਂ ਸੋਚਿਆ ਵੀ ਲੈਣਾ ਵਾ?
ਹੋਰ ਸੋਚਿਆ ਜੀ ਹਲੇ ਬਸ ਥੋੜੇ ਟਾਈਮ ਨਾਲ ਲੈ ਲੈਣਾ ਹੋਰ ਵੀ ਜੀ।
ਠੀਕ ਹੈ,
ਹਾਂਜੀ ਹਾਂਜੀ, ਇਹਦੇ ਨਾਲ ਦੇ ਲਿਆਣਾ ਜੀ ਫੇਰ
ਇਹੀ ਲਵਾਂਗੇ
ਠੀਕ ਹੈ।
ਦੁਬਾਰਾ।
ਤੇ ਕਿੰਨੇ ਘੰਟੇ ਚੱਲ ਗਿਆ ਹੋਊਗਾ ਅੰਦਾਜ਼ਾ ਇਹ?
ਭਾਜੀ ਤੇਰਾਂ ਛਪੰਜਾ ਘੰਟੇ, ਛਪੰਜਾ ਘੰਟੇ।
ਤੇਰਾਂ ਸੌ ਛਪੰਜਾ ਘੰਟੇ ਓਰੀਜਨਲ ਚੱਲਿਆ ਮੀਟਰ।
ਹਾਂਜੀ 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 ਹਾਂਜੀ।
ਤੇ ਬਾਈ ਟਾਇਰ ਵਾਲੇ ਘਸੇ ਪਏ ਆ,
ਟਾਇਰ ਫੇਰ ਜੀ ਅਸੀਂ ਦੂਆ ਕਰਾਤੇ ਸੀ ਜੀ।
ਚੇਂਜ ਕਰਤੇ ਸੀ ਕਾਰਨ?
ਹਾਂਜੀ, ਚੇਂਜ ਕਰ ਦਿੱਤੇ। ਹਾਂਜੀ। ਕਾਰਨ ਫਿਰ ਉਹ ਨਵੇਂ ਰੈਂਪ ਤੇ ਵੱਢ ਹੋ ਜਾਂਦੇ ਜੀ, ਇਹਦੇ ਕਰਕੇ ਫਿਰ ਉਹ ਐਂਗਲਾਂ ਕਰਕੇ ਗੁੱਡੀ ਉਹ ਵੱਢ ਦਿੰਦੇ ਨਵੇਂ ਟਾਇਰ, ਇਸ ਕਰਕੇ ਸਗਨ ਚੱਲਦੇ ਪਵਾਏ ਜੀ।
ਅੱਛਾ, ਠੀਕ ਆ, ਉਹ ਦੇਤੇ ਸੀਗੇ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਨਾਂ ਤੇ ਤਾਂ ਫਿਰ ਬਾਈ ਖਚਾਈ ਖਚੂਈ ਦਾ ਫਰਕ ਨਹੀਂ ਪੈਂਦਾਗਾ?
ਨਹੀਂ ਨਹੀਂ, ਸਾਡੇ ਚੱਲਦੇ, ਇਹ ਚੱਲਦੇ ਰੈਂਪ ਉੱਪਰ ਚੱਲਦੇ ਨਾ ਜੀ।
ਅੱਛਾ,
ਹਾਂਜੀ, ਨਵੇਂ ਟਾਇਰ ਐਂਗਲ ਵਿੱਚ ਵੱਢ ਦਿੰਦੇ ਆ ਜੀ।
ਠੀਕ ਹੈ,
ਹਾਂਜੀ, ਇਸ ਕਰਕੇ ਚੇਂਜ ਕਰਾਏ ਜੀ। ਹੋਰ ਟਰੈਕਟਰਾਂ ਦਾ ਕੋਈ ਨਹੀਂ ਅੱਜ ਤੱਕ, ਜਾਣੀ ਕਿ ਤੇਰਾਂ ਮਹੀਨਿਆਂ 'ਚ ਕੋਈ ਨਹੀਂ ਇੱਦਾਂ ਦਾ ਹੋਇਆ ਬਈ ਖੱਜਲ ਖਰਾਬ ਹੋਈ ਕਦੇ ਨਹੀਂ।
ਕੋਈ ਤੰਗ ਨਹੀਂ ਕੀਤਾ।
ਹਾਂਜੀ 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 ਹਾਂਜੀ, ਬਿਲ ਹਾਂ ਹਾਂ ਬਿਲਕੁਲ।
ਠੀਕ ਹੈ ਬਾਈ। ਸਰਵਿਸ ਸਰਵਿਸ ਪੱਖੋਂ ਵਧੀਆ ਰਿਹਾ।
ਹਾਂਜੀ ਹਾਂਜੀ।
ਤੇ
ਬਾਕੀ ਨਵੇਂ ਸ਼ਹਿਰੋਂ ਲਿਆਂਦਾ ਆਪਾਂ ਬਾਬਾ ਜੀ ਦਾ, ਬਹੁਤ ਜਾਣੀ ਕਿ ਉਹਨਾਂ ਦਾ ਹਾਂਜੀ
ਠੀਕ ਹੈ ਬਾਈ। ਤੇ ਬਈ ਇਹ ਇਹ ਹੁਣ ਕਿਹੜੇ ਕਿਹੜੇ, ਜਿਵੇਂ ਹੁਣ ਹੈਰੋਂ ਤੇ ਚੱਲੀ ਜਾਂਦਾ, ਇੱਕ ਤੁਹਾਡੇ ਵਾਹਨ ਵੀ ਇੱਥੇ ਰੇਤਲੇ ਆ ਹਨਾ ਜ਼ਿਆਦਾ, ਇਹਦੇ ਕਰਕੇ ਥੋੜਾ ਸਲਿੱਪ ਵੀ ਜ਼ਿਆਦਾ ਦਿੰਦਾ, ਇੱਕ ਟਾਇਰ ਘਸੇ ਸੀਗੇ।
ਹਾਂਜੀ ਹਾਂ ਹਾਂਜੀ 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 ਹਾਂਜੀ, ਰੇਤਲੇ ਕਰਕੇ। ਹਾਂਜੀ,
ਤੇ ਹੋਰ ਕਿਹੜੇ ਕਿਹੜੇ ਇੰਪਲੀਮੈਂਟਾਂ ਦੇ ਚਲਾ ਲਿਆ ਜਿਹੜੇ ਤੇ ਹੋਰ ਕੋਈ ਟਰੈਕਟਰ ਕਿਸੇ ਵੀ ਕੰਪਨੀ ਦਾ ਚੱਲਦਾ ਹੋਵੇ ਤੇ ਉਹਦੇ ਨਾਲ ਖਰਚੇ ਦਾ ਤੇ ਪਾਵਰ ਦਾ ਫਰਕ ਪਿਆ ਹੋਵੇ ਇਸੇ ਕੈਟੇਗਰੀ ਦਾ?
ਇਹ ਜਿੱਦਾਂ ਮੈਂ ਸਾਰੇ ਟਰੈਕਟਰ ਚਲਾ ਕੇ ਲਿਖ ਉਨਾਹਠ ਗਿਆਰਾਂ ਰਿਹਾ ਮੇਰੇ ਕੋਲ ਦੋ ਤਿੰਨ ਸਾਲ ਪਹਿਲਾਂ।
ਹਾਂ ਹਾਂ
ਉਸ ਤੋਂ ਬਾਅਦ ਆਪਣੇ ਪੰਜ ਸੌ ਪਝੱਤਰ, ਜਾਣੀ ਕਿ ਪੰਜ ਟਰੈਕਟਰ ਬਦਲੇ, ਪੰਜਾਂ ਤੋਂ ਬਾਅਦ ਇਹ ਸਾਨੂੰ ਟਰੈਕਟਰ
ਹਾਂ।
ਇਹ ਵਧੀਆ ਲੱਗਿਆ।
ਵਧੀਆ ਲੱਗਿਆ ਜੀ ਟਰੈਕਟਰ।
ਅੱਛਾ, ਤੇ ਬਾਈ ਤੁਸੀਂ ਦੋਨੋਂ ਹੀ ਚਲਾਉਣੇ ਹੋ ਹਨਾ?
ਹਾਂਜੀ ਹਾਂਜੀ, ਦੋਏ। ਹਾਂਜੀ ਹਾਂਜੀ
ਤੇ ਬਾਈ ਵੀ ਪੂਰਾ ਯਾਨੀ ਕਿ ਨਾਲ ਟਰੈਕਟਰ ਇਹੀ ਇਹੀ ਬਾਈ ਚਲਾਉਣੇ ਹੁੰਦੇ ਆ?
ਹਾਂਜੀ ਹਾਂਜੀ ਬਾਈ, ਇਹ ਚਲਾਉਂਦੇ ਤੇਲ ਪਾਣੀ ਤੇ ਬਹੁਤ ਖਰਾ ਟਰੈਕਟਰ ਹੈ, ਬਹੁਤ
ਹਾਂਜੀ।
ਅੱਛਾ, ਠੀਕ ਆ,
ਵਧੀਆ ਟਰੈਕਟਰ ਹੈ। ਜ਼ਿਮੀਂਦਾਰ ਨੂੰ ਆਮ ਵਧੀਆ ਟਰੈਕਟਰ ਹੈ ਭਾਜੀ, ਵਧੀਆ ਐਨ।
ਠੀਕ ਆ।
ਜਿਵੇਂ ਫਾਲੇ ਚਲਾਈਦੇ ਸੀ, ਤਵੀਆਂ, ਠੀਕ ਹੈ, ਪਹਾੜੇ ਦਾ ਕੰਮ ਕਰੀਦਾ ਭਾਜੀ, ਹੋਰ
ਹਾਂ,
ਬਾਕੀ ਡੋਲੂ ਕਰਾਉਣ ਜੀ।
ਰੈਂਪ ਤੇ ਸਾਰਾ ਕੋਈ ਟਰੈਕਟਰ ਕੋਈ ਇੱਦਾਂ ਨਹੀਂ ਕੰਪਲੇਂਟ ਨਹੀਂ ਹੈਗੀ ਟਰੈਕਟਰ ਦੀ ਜਿੱਦਣ ਦਾ ਆਇਆ ਵਾ, ਕੋਈ ਦਿੱਕਤ ਨਹੀਂ ਪਈ ਪਈ।
ਹੂੰ, ਠੀਕ ਆ।
ਹਾਂਜੀ
ਤੇ ਬਾਈ ਜਦੋਂ ਖਰੀਦਿਆ ਸੀਗਾ ਉਦੋਂ ਅਕਸਰ ਆਪਾਂ ਕੁਛ ਨਾ ਕੁਛ ਤਾਂ ਦੇਖਦੇ ਹਾਂ ਟਰੈਕਟਰ ਦੇ ਵਿੱਚ ਕੀ ਆਪਾਂ ਨੂੰ ਚੰਗਾ ਲੱਗਦਾ ਵਾ ਹਨਾ।
ਹਾਂਜੀ।
ਥੋੜ੍ਹਾ ਜਿਹਾ ਮਾੜਾ ਆਜੋ ਨਾਲੇ ਘੁੰਮਦੇ ਮਾੜਾ ਜਿਹਾ ਨਾਲ ਵੀ ਕੀ ਕੀ ਟਰੈਕਟਰ ਦੇ ਵਿੱਚ ਇਹੋ ਜਿਹਾ ਕੀ ਲੱਗਾ ਜੀ ਤੁਹਾਨੂੰ ਵੀ ਯਾਰ ਆਪਾਂ ਇਹ ਲੈਣ ਲੱਗੇ ਵੀ ਇਹਦੇ ਵਿੱਚ ਆ ਵਾਧਾ ਹੈਗਾ ਆਮ ਟਰੈਕਟਰਾਂ ਨਾਲੋਂ ਜਾਂ ਫਰਕ ਆ ਜਾਂ ਕੁਛ?
ਤੇ ਭਾਜੀ ਅਸੀਂ ਉੱਧਰ ਆ ਚੱਲ ਦੇਖਿਆ ਨਹੀਂ ਕਿੱਦਾਂ ਬਾਹਰ ਘੁੰਮਦੇ ਫਿਰਦੇ, ਬਾਹਰ 'ਚ YouTube 'ਤੇ ਦੇਖਦੇ ਤੇ ਅਸੀਂ ਵੀਡੀਓ, ਠੀਕ ਹੈ, ਸਾਨੂੰ ਉਹਦਾ ਕਲਰ ਥੋੜ੍ਹਾ ਪਿਆਰਾ ਲੱਗਿਆ ਤੇ ਉਹਦੇ ਕਰਕੇ ਅਸੀਂ ਬਹੁਤ ਵਧੀਆ ਦੇਖਿਆ ਟਰੈਕਟਰ, ਇਹ ਉਹਨੂੰ ਲਈ ਖਰਾ ਲੱਗਿਆ ਸਾਨੂੰ ਵਧੀਆ, ਇਸ ਲਈ ਚੱਕ ਲਏ।
ਹਾਂ, ਠੀਕ ਆ। ਬਾਕੀ ਤੁਹਾਡੇ ਦਾ ਘਰ ਦਾ ਕੰਮ ਹੀ ਹੈ, ਤੁਹਾਡੇ ਦਾ ਨੇੜੇ ਫਿਰ ਫੈਕਟਰੀ ਨੇੜੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਸਾਡੇ ਨਵੇਂ ਸ਼ਹਿਰ ਲਾਗੇ ਹੀ ਹੈ ਜੀ।
ਹਾਂ,
ਹਾਂਜੀ ਹਾਂਜੀ, ਬਾਬਾ ਜੀ ਦੀ ਏਜੰਸੀ ਦਾ।
ਏਜੰਸੀ ਵੀ ਬਾਕੀ ਫੈਕਟਰੀ ਵੀ ਤੁਹਾਡੇ ਲਾਗੇ ਆ ਜਾਂਦੀ
ਹਾਂਜੀ
ਹਾਂ ਹਾਂਜੀ
ਹੁਸ਼ਿਆਰਪੁਰ।
ਹਾਂਜੀ, ਆਪਣੇ ਹੁਸ਼ਿਆਰਪੁਰ ਹੈ ਜੀ,
ਹਾਂਜੀ ਹਾਂਜੀ
ਹਾਂ,
ਜ਼ਿਲ੍ਹੇ ਹੁਸ਼ਿਆਰਪੁਰ 'ਚ ਫੈਕਟਰੀ ਹੈ।
ਹਾਂਜੀ
ਵੀ ਇੱਥੇ ਤਿਆਰ ਹੋਈ ਜਾਂਦੇ ਆ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਵੀ ਇੱਥੇ ਪਹਿਲਾਂ ਵੀ ਚੱਲਦੇ ਵੇਖੇ ਹੋਣੇ ਟਰੈਕਟਰ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਪਹਿਲਾਂ ਵੀ ਸੋਲਿਸ ਅਸੀਂ ਕਿੱਦਾਂ ਪਹਿਲਾਂ ਹੀ ਦੇਖਿਆ ਤਾਂ ਟਰੈਕਟਰ ਸਾਨੂੰ ਬਹੁਤ ਪਿਆਰਾ ਲੱਗਿਆ, ਕਲਰ ਵੀ ਵਧੀਆ, ਉੱਦਾਂ
ਹਾਂਜੀ।
ਠੀਕ ਆ,
ਵੀ ਟਰੈਕਟਰ ਠੀਕ ਹੈ, ਐਨ ਵਧੀਆ।
ਜਦ ਦਾ ਟਰੈਕਟਰ ਘਰ ਲਿਆਂਦਾ ਜੀ ਇਹ, ਜਾਣੀ ਕਿ ਹਰਿਆਲੀਆਂ ਆ ਗਈਆਂ ਘਰ 'ਚ, ਜਾਣੀ ਕਿ ਜਦ ਦਾ ਘਰ
ਠੀਕ ਹੈ।
ਹਾਂਜੀ
ਟਰੈਕਟਰ ਲਿਆਂਦਾ ਆ, ਜਾਣੀ ਹਰਿਆਲੀਆਂ ਹਰਿਆਲੀਆਂ ਘਰ 'ਚ, ਕੋਈ ਵੀ ਇੱਦਾਂ ਵੀ ਕੋਈ ਗੱਲਬਾਤ ਨਹੀਂ।
ਹਾਂ, ਠੀਕ ਆ ਬਾਈ, ਠੀਕ ਆ। ਹੂੰ, ਵੱਡੀ ਗੱਲ ਤਾਂ ਬਾਈ ਹੁੰਦੀ ਜਦੋਂ ਆਪਾਂ ਨਵਾਂ ਟਰੈਕਟਰ ਖਰੀਦਦੇ ਆ ਵੀ ਇੱਕ ਤਾਂ ਸਰਵਿਸ ਆਪਾਂ ਨੂੰ ਵਧੀਆ ਮਿਲ ਜੇ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂ, ਸਰਵਿਸ ਠੀਕ ਹੈ ਜੀ।
ਨਹੀਂ, ਇੱਦਾਂ ਨਹੀਂ ਹੈ ਕਿਸੇ ਪਾਸੇ ਤੇ ਕੰਪਲੇਂਟ ਨਹੀਂ ਹੈ, ਸਰਵਿਸ ਕਰਾਈ ਦੇ ਬਹੁਤ ਵਧੀਆ ਬੰਦੇ ਹੈ
ਬਾਕੀ ਹੁਣ ਜਿੱਦਾਂ ਤਿੰਨ ਸੌ ਘੰਟੇ ਦੇ ਜਾਣੀ ਕਿ।
ਹਾਂ ਹਾਂ
ਸਰਵਿਸ ਕਰਨ ਵਾਲੇ ਵੀ, ਠੀਕ ਹੈ ਜੀ, ਉੱਦਾਂ ਵੀ ਸਾਡੀ ਬਹੁਤ ਵਧੀਆ ਬੰਦੇ ਖਰੇ ਲੱਗ ਗਏ।
ਹਾਂ। ਬਾਕੀ ਦੂਜੀ ਗੱਲ ਹੁੰਦੀ ਹੈ ਤੇਲ ਖਰਚਾ
ਹਾਂ ਹਾਂਜੀ ਹਾਂਜੀ।
ਹਾਂਜੀ, ਤੇਲ ਖਰਚਾ ਨੋਰਮਲ ਹੀ ਹੈ, ਤੇਲ ਖਰਚਾ
ਕਿੰਨਾ ਹੋਊਗਾ ਬਈ ਅੰਦਾਜ਼ਾ ਘੰਟੇ ਦਾ ਜੇ ਕੋਈ ਐਵਰੇਜ ਕੱਢੀ ਹੋਵੇ?
ਨਹੀਂ ਭਾਜੀ, ਕੋਈ ਹਜੇ ਐਵਰੇਜ ਕੱਢੀ ਹੈ
ਘੰਟੇ ਦਾ ਅਸੀਂ ਮੰਨ ਲਓ ਸਾਢੇ ਕੁ ਤਿੰਨ ਜੀ,
ਕਿਹੜੇ ਇੰਪਲੀਮੈਂਟ ਤੇ?
ਜਿੱਦਾਂ ਮਤਲਬ ਫਾਲਿਆਂ ਤੇ ਟਰੈਲੀ ਤੋਂ ਜਾਣੀ ਕਿ ਪੂਰਾ ਤਿੰਨ ਚੱਕਦਾ ਜੀ।
ਇਹਦਾ ਫਾਲਿਆਂ 'ਤੇ ਅਤੇ ਤਵੀਆਂ 'ਤੇ ਤਾਂ ਵੀ
ਅੱਛਾ,
ਟਰਾਲੀ ਦਾ ਜਿੱਦਾਂ ਪਹਾੜੇ ਦਾ ਕੰਮ ਕਰਦੇ ਉਹਦੇ ਥੋੜ੍ਹਾ ਜ਼ਿਆਦਾ ਚੱਕ ਲੈਂਦਾ, ਉਹਦੇ 'ਚ ਕੋਈ ਐਵਰੇਜ ਨਹੀਂ ਆਉਂਦੀ।
ਹਾਂ,
ਹਾਂਜੀ
ਜਿੱਦਾਂ ਘੰਟੇ ਦੇ ਹਿਸਾਬ ਨਾਲ ਫਾਲਿਆਂ 'ਤੇ ਚੱਲੀਏ, ਹਾਂ,
ਉਹ 'ਚ ਤਾਂ ਰੋਡ ਦੀ ਐਵਰੇਜ ਹੀ ਕੱਢ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ
ਤਿੰਨ ਢਾਈ ਦੀ ਐਵਰੇਜ ਵਧੀਆ ਜੀ, ਆਪਣੇ ਹਿਸਾਬ ਨਾਲ ਬੰਦਾ ਚਲਾਉਣਾ।
ਹਾਂਜੀ।
ਅੱਛਾ ਬਾਈ,
ਹਾਂਜੀ, ਬਹੁਤ ਤੇਲ ਦਾ ਖਰਚਾ ਬਹੁਤ ਘੱਟ ਹੈ ਭਾਜੀ ਬਾਕੀ ਟਰੈਕਟਰ ਨਾਲ।
ਇਹ ਤਾਂ ਬਹੁਤ ਨਾਰਮਲ ਦੱਸ ਰਹੇ ਆ, ਇੰਨਾ ਤੁਸੀਂ ਜ਼ਿਆਦਾ ਘੱਟ ਨਹੀਂ ਕਹਿ ਰਹੇਗੇ।
ਹਾਂਜੀ ਹਾਂਜੀ, ਬਹੁਤ ਘੱਟ ਹੈ ਭਾਜੀ, ਹੁਣ ਤੁਹਾਡੇ ਸਾਹਮਣੇ ਹੈ, ਇੱਦਾਂ ਨਹੀਂ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਪਾ ਕੇ ਦੇਖ ਲਓ।
ਨਹੀਂ ਨਹੀਂ, ਇਹ ਸਾਢੇ ਤਿੰਨ ਸਾਢੇ ਤਿੰਨ ਲੀਟਰ ਪਾ ਕੇ ਦੇਖ ਲਓ ਘੰਟੇ ਤੇ, ਨੋਟ ਕਰ ਦੇਣਾ ਜੀ।
ਅੱਛਾ
ਆਹ ਖੇਤ ਹੈ ਤੁਹਾਡੇ ਸਾਹਮਣੇ ਵਾਹਣਾ, ਤੁਹਾਡੇ ਸਾਹਮਣੇ ਵੀਡੀਓ ਬਣਾਈ, ਤੁਸੀਂ ਦੇਖੋ।
ਹਾਂਜੀ ਹਾਂਜੀ,
ਮੈਂ ਕਿਹਾ ਮੈਂ
ਅੱਛਾ, ਤਿੰਨ ਸਾਢੇ ਤਿੰਨ ਲੀਟਰ।
ਸਾਢੇ ਤਿੰਨ ਲੀਟਰ ਪਾ ਦੇਣਾ ਜੀ ਘੰਟੇ ਦਾ, ਪੂਰਾ
ਹਾਂ ਭਾਜੀ ਐਨ ਬਿਲਕੁਲ।
ਠੀਕ ਆ ਬਾਈ,
ਸਾਢੇ ਤਿੰਨ ਲੀਟਰ ਚੱਕੂਗਾ ਜੀ।
ਹਾਂ,
ਕਿਆ ਬਾਤ, ਫੇਰ ਤਾਂ ਯਾਰ ਖਰਚਾ ਬਹੁਤ ਜਾਣੀ ਕਿ ਘੱਟ ਆ, ਬਹੁਤ
ਹਾਂਜੀ ਹਾਂਜੀ,
ਹਾਂਜੀ ਹਾਂਜੀ
ਜ਼ਿਆਦਾ ਘੱਟ।
ਬਹੁਤ ਘੱਟ ਹੈ ਭਾਜੀ, ਇੱਦਾਂ ਜ਼ਿਮੀਂਦਾਰ ਨੂੰ ਬਹੁਤ ਖਰਾ ਟਰੈਕਟਰ ਹੈ।
ਹਾਂਜੀ
ਵੈਸੇ ਆਮ ਆਪਾਂ ਜੇ ਦੇਖੀਏ ਵੀ ਛੇ ਸੱਤ ਲੀਟਰ ਤੋਂ ਘੰਟੇ ਤੋਂ ਕੋਈ ਨਹੀਂ ਘਟਦਾ ਗਾ।
ਹਾਂ। ਨਹੀਂ ਨਹੀਂ ਨਹੀਂ।
ਹਾਂਜੀ ਹਾਂਜੀ। ਜਦ ਦਾ ਟਰੈਕਟਰ ਲਿਆਂਦਾ ਸਮਝ ਲਓ ਅਸੀਂ ਤਾਂ ਇੱਕ ਆਪਣੇ ਘਰ ਦਾ ਮੈਂਬਰ ਹੀ ਸਮਝਿਆ ਜੀ।
ਉਹ ਤਾਂ ਹੁੰਦਾ ਹੀ ਆ, ਉਹਦਾ ਹਰ ਇੱਕ ਬੰਦੇ ਨੂੰ ਇਹੀ ਹੁੰਦਾ ਬਾਈ।
ਹਾਂਜੀ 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 ਹਾਂਜੀ
ਬਿਲਕੁਲ। ਤੇ ਬਾਕੀ ਤੁਹਾਡਾ ਟਰੈਕਟਰ ਜਿਹੜੇ ਹਿਸਾਬ ਨਾਲ ਵੀ ਹੁਣ ਤੁਹਾਡਾ ਤਾਂ ਚੱਲਦਾ ਹੀ ਰਹਿੰਦਾ ਲਗਾਤਾਰ,
ਹਾਂਜੀ, ਸਾਡਾ ਚੱਲਦਾ ਲੱਗਦਾ।
ਹਾਂਜੀ ਹਾਂਜੀ
ਤੁਹਾਡਾ ਤਾਂ ਰਹਿਣਾ ਹੀ ਟਰੈਕਟਰ ਬਾਹਰ ਆ ਮੇਰੇ ਹਿਸਾਬ ਨਾਲ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਰਾਤ ਨੂੰ ਵੀ ਕਈ ਵਾਰ ਬਾਹਰ ਰਹਿੰਦਾ ਹੋਊਗਾ
ਬਾਹਰ ਹੀ ਰਹਿੰਦੇ।
ਹਾਲੇ
ਟਰੈਕਟਰ।
ਹਾਂਜੀ ਹਾਂਜੀ ਸਰ।
ਹਾਲੇ ਦੇਖ ਲਓ ਹੁਣ ਲੋਕੀ ਦੂਆ ਟਾਈਮ ਰੋਟੀ ਲਾਪੇ ਹੁਣ ਖਾਣਾ ਸੀ ਤਾਂ ਹਾਲੇ ਸਵੇਰ ਦੀ ਰੋਟੀ ਵੀ ਨਾ ਛਕੀ।
ਅੱਛਾ ਜੀ, ਕੰਮ ਜੀ ਇੰਨਾ ਵੀ ਜੀ।
ਹਾਂਜੀ ਹਾਂਜੀ, ਕੰਮ ਚ ਹੀ ਹੈ ਜੀ, ਹਾਂਜੀ।
ਇਹ ਆ ਹੁਣ ਆ ਜਿਵੇਂ ਖੇਤ ਬਣਾਈ ਜਾਂਦੇ, ਇਹ ਹੁਣ ਕਣਕ ਬਿਜਾਈ ਵਾਸਤੇ
ਨਹੀਂ ਨਹੀਂ, ਕਣਕ ਨਹੀਂ, ਇਹਦੇ ਮੂਲੀਆਂ ਲਾਣੀਆਂ ਸਾਰੇ ਜੀ।
ਮੂਲੀਆਂ ਲਾਉਂਗੇ।
ਮੂਲੀ ਲਾਉਣੀ ਆ।
ਹਾਂਜੀ
ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਕਿਰਾਏ ਦਾ
ਹਾਂਜੀ।
ਅੱਜ ਤਾਂ ਇੱਕ ਵਾਰੀ ਬਿਜਾਈ।
ਕੰਮ ਕਿੱਥੇ ਚੱਲਦਾ ਬਈ?
ਕਿਰਾਏ ਦਾ ਇੱਥੇ ਆਪਣੇ ਕੋਲੇ ਹੀ ਹੈ, ਲੋਕਲ ਹੀ ਚੱਲਦੇ ਅਸੀਂ।
ਕਿਰਾਏ ਦਾ ਸਾਰੇ ਲੋਕਲ ਹੀ ਹੈ ਜੀ।
ਅੱਛਾ
ਜਿੱਦਾਂ ਪਿੰਡਾਂ ਪੁੰਡਾਂ 'ਚ ਮਿੱਟੀ ਪਾਉਂਦੇ ਆ, ਕੋਈ ਹੋਰ ਕੰਮ ਹੋਵੇ ਉਹ,
ਠੀਕ ਆ,
ਹਾਂਜੀ।
ਬਾਕੀ ਬਾਹੀ ਬੂਹੀ ਤਾਂ ਕਿਸੇ ਦਾ ਹੋਵੇ ਉਹ ਕਰਦੇ ਆ।
ਸਾਰਾ ਹੀ ਕਰਦੇ ਹੋ?
ਹਾਂ, ਸਾਰੇ ਸਾਰੇ ਹਾਂਜੀ, ਬਜਰੀ ਬੁਜਰੀ ਜੋ ਕਿਸੇ
ਸਾਰਾ ਹੀ ਕਰਦੇ ਭਾਜੀ ਆਪੇ, ਜਿਹਦੇ ਕਿਤੇ ਕੋਈ ਟਿੱਬਾ ਟੁੱਬਾ ਕਰਾਉਣ ਵਾਲਾ, ਡੋਲੂ ਕਰਾਉਣ ਵਾਲਾ ਕੰਮ ਕਰਦੇ ਆ,
ਉਹ ਵੀ।
ਹਾਂ ਠੀਕ ਆ ਬਈ।
ਕਰਾਹੀ ਦਾ ਸਾਰਾ ਕੰਮ ਕਰਦੇ ਭਾਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਇੱਕੋ ਹੀ ਟਰੈਕਟਰ ਰੱਖਿਆ ਜਾਂ ਹੋਰ ਵੀ ਰੱਖਿਆ ਨਾਲ?
ਦੋ ਹੈ ਜੀ, ਇੱਕ ਸੱਤ ਸੌ ਪੰਜਾਹ ਜੀ।
ਦੋ ਹੈ ਜੀ, ਇੱਕ ਸੱਤ ਸੌ ਪੰਜਾਹ ਹੈ ਉਹ ਵੀ
ਠੀਕ ਆ ਜੀ, ਉਹ ਸੱਤ ਸੌ ਪੰਜਾਹ।
ਹਾਂਜੀ ਹਾਂਜੀ
ਸੋਨਾਲੀਕਾ।
ਹਾਂਜੀ ਹਾਂਜੀ ਠੀਕ, ਉਹ ਵੀ ਟਰੈਕਟਰ ਬਹੁਤ ਵਧੀਆ ਵਾ ਹਨਾ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਬਾਈ ਇਹਦੀ ਲਿਫਟ ਕਪੈਸਿਟੀ ਕਿਵੇਂ ਰਹੀ ਹੈ ਲਿਫਟ ਵਾਲਾ
ਉਹ ਵੀ ਠੀਕ ਹੈ ਜੀ।
ਬਹੁਤ ਵਧੀਆ ਜੀ।
ਤੁਹਾਡਾ? ਕਿਉਂਕਿ ਲਿਫਟ ਵਾਲਾ ਕੰਮ ਤੁਹਾਡਾ ਕਾਫੀ ਹੁੰਦਾ ਹੋਊਗਾ ਹਨਾ।
ਹਾਂਜੀ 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 ਹਾਂਜੀ।
ਹਾਂਜੀ
ਮੈਂ ਅੱਗੇ ਦੇਖਿਆ ਤੁਹਾਡੇ ਉਹ ਇੱਕ ਲੋਡਰ ਜਿਹਾ ਵੀ ਰੱਖਿਆ ਪਿਆ ਸੀ ਘਰੇ, ਉਹ
ਉਹ ਵੀ ਹੈਗਾ ਆਪਣੇ ਕੋਲ ਜੀ,
ਹਾਂਜੀ ਹਾਂਜੀ, ਉਹ ਵੀ ਜੁਗਾੜ ਕਰਦੇ
ਉਹ
ਉਹ ਵੀ ਹੈਗਾ ਜੀ।
ਲੋਡਰ ਉਹ ਟਰਾਲੀ ਭਰਨ
ਉਹ ਬੈਕ ਬੈਕ ਕਰ।
ਹਾਂਜੀ, ਉਹ ਬੈਗ ਭਰਦੇ।
ਵਾਲਾ ਬੈਗ ਦਾ ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ
ਲਿਫਟ ਦਾ ਵੀ ਬਾਕੀ ਬਾਕੀਆਂ ਨਾਲੋਂ ਕੰਪਲੇਂਟ ਨਹੀਂ ਆਉਂਦੀ ਕੋਈ ਵੀ।
ਹਾਂਜੀ
ਠੀਕ ਹੈ।
ਜਿੱਦਾਂ ਕਈਆਂ ਦੀ ਕੋਈ ਹੋਰ ਲਿਫਟ ਦਾ ਕੰਪਲੇਂਟ ਆ ਜਾਂਦੀ ਹੋਰ ਟਰੈਕਟਰ ਦੀ, ਇਹਨਾਂ ਦੀ ਕੋਈ ਦੇਖਿਆ ਨਹੀਂ ਮੈਂ ਭਾਜੀ, ਜਦ ਦਾ ਮੈਂ ਇਹਨਾਂ ਕੋਲ ਚਲਾਉਂਦਾ ਨਾ, ਕਦੇ ਦੇਖਿਆ ਨਹੀਂ।
ਹੂੰ ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੁਸੀਂ ਤਾਂ ਬਾਈ ਹੋਰ ਵੀ ਬਹੁਤ ਟਰੈਕਟਰ ਚਲਾਏ ਹੋਣੇ ਆ, ਕਿਉਂਕਿ ਤੁਸੀਂ ਹੁਣ ਜਿਵੇਂ ਬਾਈ ਜੀ ਉਹਨਾਂ ਨਾਲ ਹੁੰਦੇ ਹੋ ਹਨਾ, ਤੇ ਤੁਹਾਡਾ ਤਾਂ ਵਾਹੀ ਟਰੈਕਟਰਾਂ ਨਾਲ ਰਹਿੰਦਾ ਵਾ।
ਹਾਂਜੀ ਹਾਂਜੀ। ਭਾਜੀ ਦੋ ਸੌ ਪੈਂਹਠ ਵੀ ਚਲਾਇਆ, ਦੋ ਸੌ ਪਝੱਤਰ ਵੀ ਚਲਾਇਆ, ਛੇ ਸੌ ਪੰਜ ਵੀ ਚਲਾਇਆ,
ਉਹ ਤੇ
ਹਾਂ
ਠੀਕ ਹੈ। ਹੁਣ ਮੈਂ ਜਿੱਥੇ ਪਹਿਲਾਂ ਤੋਂ ਉਸ ਮਾਲਕ ਕੋਲ ਅਰਜਨੇ ਤੇ, ਉਹਦੇ ਨਾਲੋਂ ਮੈਨੂੰ ਬਹੁਤ ਖਰਾ ਲੱਗਿਆ ਭਾਜੀ ਟਰੈਕਟਰ।
ਹਾਂ ਅੱਛਾ ਜੀ, ਵੀ ਜਿੰਨੇ ਹੁਣ ਤੱਕ ਚਲਾਏ ਵਾਕਈ ਨਜ਼ਾਰਾ ਆ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਟਰੈਕਟਰ। ਹਾਂਜੀ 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 ਹਾਂਜੀ, ਬਸ ਨਜ਼ਾਰਾ ਹੀ ਪਰ ਐਨ ਹੈਗਾ ਸੇ ਸਾਈਡ ਗੇਅਰ 'ਤੇ ਹੈ, ਬਹੁਤ ਨਜ਼ਾਰੇ ਟਰੈਕਟਰ ਹੈ, ਕੋਈ ਬੰਦਾ ਸਾਰੀ ਦਿਹਾੜੀ ਥੱਕਦਾ ਨਹੀਂ ਉੱਪਰ ਬੈਠਾ।
ਬਾਕੀ ਆਰਾਮਦਾਇਕ ਹੈ ਜਿਹੜਾ ਚਲਾਉਣ 'ਚ। ਹਾਂ ਹੂੰ ਹੂੰ ਇੱਕ ਵੱਡੀ ਚੀਜ਼ ਹੁੰਦੀ ਆ ਬਾਈ, ਆਰਾਮਦਾਇਕ ਹੋਵੇ ਚੀਜ਼ ਚਲਾਉਣ 'ਚ ਹਨਾ,
ਬਹੁਤ ਵਧੀਆ ਟਰੈਕਟਰ ਹੈ ਭਾਜੀ। ਹਾਂਜੀ ਹਾਂਜੀ।
ਹਾਂਜੀ।
ਬੰਦੇ ਨੂੰ ਥਕਾਵਟ ਨਾ ਆਵੇ, ਸੀਟ ਸ਼ੂਟ ਵਧੀਆ ਲੱਗੀ ਹੋਵੇ ਤੇ
ਹਾਂਜੀ ਹਾਂਜੀ, ਕਿੱਦਾਂ ਗੱਭੇ ਗੇਅਰ ਵਾਲਾ ਉਹਦੀ ਥਕਾਵਟ ਆ ਜਾਂਦੀ, ਗੇਅਰ ਬਦਲੋ ਹੁੰਦਾ ਉਹ ਤੇ ਸਾਈਡ ਪਰ ਗੇਅਰ ਨਜ਼ਾਰੇ ਆ, ਕਾਰ ਵਾਲਾ ਫੀਲਿੰਗ ਆਉਂਦੀ।
ਨਹੀਂ ਐਂ ਹੋਣਾ ਹੀ ਨਹੀਂ ਪੈਂਦਾ ਮਾੜਾ ਜਿਹਾ ਐਂ ਉੱਥੇ।
ਹਾਂਜੀ ਹਾਂਜੀ, ਕਾਰ ਵਾਲਾ ਫੀਲਿੰਗ ਆਉਂਦਾ ਭਾਜੀ ਐਨ।
ਬਿਲਕੁਲ ਬਾਈ ਬਿਲਕੁਲ ਸਹੀ ਹੈ। ਤੇ ਹੁਣ ਕੋਈ ਹਜੇ ਤੱਕ ਟਰੈਕਟਰ ਦੇ ਵਿੱਚ ਕੋਈ ਤੰਗੀ ਪਰੇਸ਼ਾਨੀ ਤਾਂ ਆਈ ਨਹੀਂ ਹੋਣੀ ਹਨਾ?
ਨਹੀਂ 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 ਨਹੀਂ।
ਨਹੀਂ ਨਹੀਂ ਸਰ, ਕੋਈ ਨਹੀਂ।
ਠੀਕ ਹੈ ਬਾਈ, ਠੀਕ ਹੈ। ਤੇ ਹੁਣ ਮੇਰੇ ਹਿਸਾਬ ਨਾਲ ਬਾਈ ਹੁਣੀ ਅੱਗੇ ਸਲਾਹਾਂ ਜਿਹੀਆਂ ਕਰੀ ਜਾਂਦੇ ਤੁਸੀਂ ਹਨਾ, ਵੀ ਹੋਰ ਵੀ ਲਿਆਉਣ ਦਾ ਇਰਾਦਾ ਹੈਗਾ ਵਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਠੀਕ ਹੈ,
ਸ਼ਾਇਦ ਰੱਬ ਦੀ ਕਿਰਪਾ ਹੋਵੇ ਤਾਂ ਦੋ ਲੈ ਆਈਏ।
ਦੋ ਇਕੱਠੇ ਲਿਆਉਂਗੇ ਹੈ?
ਹਾਂਜੀ
ਹਾਂਜੀ ਸਰ।
ਚਲੋ ਠੀਕ ਆ, ਅੱਜ ਫਿਰ ਜਾਂਦੇ ਜਾਂਦੇ ਏਜੰਸੀ ਵਾਲਿਆਂ ਤੋਂ ਪਾਰਟੀ ਲੈ ਹੀ ਜਾਵਾਂ ਮੈਂ।
ਲੈ ਜਾਓ ਲੈ ਜਾਓ।
ਹਾਂਜੀ ਹਾਂਜੀ।
ਠੀਕ ਆ ਬਾਈ, ਬਹੁਤ
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਬਹੁਤ ਧੰਨਵਾਦ ਸਰ।
ਧੰਨਵਾਦ ਜਾਣਕਾਰੀ ਦਿੱਤੀ।
ਠੀਕ ਹੈ ਜੀ, ਠੀਕ ਹੈ।
ਤੇ ਬਾਈ ਹੁਣੀਆਂ ਦੇ ਟਰੈਕਟਰ ਚੱਲਦਾ ਬਹੁਤ ਵਧੀਆ ਵਾ। ਤੇ ਬਾਕੀ ਜਿਹੜਾ ਤੇਲ ਖਰਚਾ, ਜਿਵੇਂ ਆਪਾਂ ਅੱਗੇ ਵਾਲੀਆਂ ਵੀਡੀਓ 'ਚ ਵੀ ਗੱਲ ਕਰਦੇ ਹੁੰਦੇ ਆ, ਤੇ ਅੱਗੇ ਵਾਲੇ ਵੀਰ ਵੀ ਆਂਦੇ ਹੁੰਦੇ ਘੱਟ ਆ।
ਹਾਂਜੀ।
ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ।